હવે રે યોગડા ના વાસી અમાર વી હે યો બગડા ના વાસી ચટણી મરચન સુંદર ભોજન ચટણી મરચાને સુંદર ભોજન સુર માં લાગે રે યો મેઘડા નાસી અમાર વી હાલ રે ઝારુ બાજર ના રોટલા ઉપર બાજર ના રોટ લાયું પર માખણ માલે અમે વગડા વાસી અમારે ઓઈ આલે રે અમે વગડા વાસી છાસ ખાટીને ને દૂધ ને ધણી છાસ ખાટીને ਮਾਰੇ ਹੋਈ ਹਾਲੇ ਰੇ ਅਮੇਵਗੜਾ ਨਾ ਵਾਸੀ ਗਾਦ ਲਾਤਕੀਆਂ ਨੇ ਢੋਲੀਆਂ ਕਰਤਾ ਗਾਦ ਲਾਤਕੀਆਂ ਨੇ ਢੋਲੀਆਂ ਕਰਤਾ ਏਠੂ ਹਾਲੇ ਰੇ ਅਮੇਵਗੜਾ ਨਾ ਵਾਸੀ ਮਾਰੇ ਹੋਈ ਹਾਲੇ ਰੇ ਅਮੇਵਗੜਾ ਨਾ ਵਾਸੀ 쿨ਰ ਐਸੀ ਨ ਪੰਖਾ ਨਹੀਂ ਜਾ 쿨ਰ ਐਸੀ ਪਵਾ ਨੀਚ ਨਾ ਆਵੇ ਪ੍ਰਾਣ ਮਹਿਮਾਨੋਂ ਨ ਪਾਤਰਿਆ ਪ੍ਰਾਣ ਮਹਿਮਾਨੋਂ ਨ ਪਾਤਰਿਆ ਮਰਾ ਮਨੜਾ ਮਨੇ ਰੇ ਅਮੇ ਵਗੜਾ ਨਾ ਵਾਸੀ ਅਮਰੇ ਹੋਈ ਹਾਲੇ ਰੇ ਅਮੇ ਵਗੜਾ ਨਾ ਖੂਬਸੂਰਤ ਮਿੱਤਰੋ ਆਵਾਜ਼ ਵੀਡੀਓ ਅਤੇ ਸ਼ੋਰਟਸ જોવા ਮਾਟੇ ਆਜੇ ਜਮਾਰੀ ਨਿਊਜ਼ ਰੂਮ YouTube ਚੈਨਲ ਨੇ ਸਬਸਕ੍ਰਾਈਬ ਕਰੋ